ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਦੇਖਣਾ ਹੋਏ ਮੱਗਰਾ ਸਮਾਰ ਕੇ ਨਿਗਾਹ ਜੀ ਨਾਲ।
ਹਾਂ, ਦੇਖੀ ਜਾਨਾ, ਬਹੁਤ ਆ।
ਓਏ।
ਚਟਨੀ ਬਣ ਜੂ।
ਹਾਂ, ਚਟਨੀ ਨੂੰ ਆਪਾਂ ਦਾ ਕੋਈ ਪੰਜ ਸੱਤ ਥਿਆ ਜਾਣ, ਹੋਰ ਆਪਾਂ ਕੀ ਕਰਾਉਣਾ ਦੱਸ।
ਹੋਰ।
ਐ ਮੇਰਾ ਸ਼ੇਰ, ਮੇਰੀ ਤਾਂ ਨਿਗਾਹ ਜੀ ਘੱਟ ਆ, ਸਮਾਰ ਕੇ ਗੌਰ ਨਾਲ ਦੇਖੀ ਚੰਗਾ।
ਹਾਂ ਚਾਚਾ, ਕੋਈ ਨਹੀਂ, ਕੋਈ ਨਹੀਂ।
ਹਾਂ, ਬੂਝੇ ਤੋੜਨ ਤੋਂ ਬਚਾ ਕੇ।
ਹਾਂ, ਹਾਂ।
ਹਾਂ, ਵੇਖੀ ਕਿਤੇ।
ਬੂਝੇ ਤਾਂ ਨਹੀਂ ਤੋੜਦਾ।
ਹਾਂ, ਕਹਿੰਦਾ ਵੇਖ ਲੈ ਮੱਗਰਾ, ਐਤਕੀ ਤਾਂ ਤੂੰ ਹਾਲੋਂ ਤੋਂ ਹੀ ਰਖਾ ਤੇ ਓਏ।
ਓਏ ਹਾਲੋਂ ਤੋਂ ਕੋਈ ਲੈ ਜਾਂਦੇ ਆ, ਕੀ ਕਰਨਾ ਸੀ?
ਪਰ ਦੇਖ ਲੈ।
ਓਏ ਛੱਡਦੇ ਨਹੀਂ।
ਛੋਲੇ ਦਾ ਕੀ ਹੋਣਗੇ ਐਤਕੀ ਓਏ?
ਛੋਲੇ ਹੋ ਜਾਣਗੇ।
ਕਰ ਕੱਖ ਤਾਂ ਹੈ ਹੀ ਨਹੀਂ ਭਾਈ ਕਿਤੇ।
ਆ ਵਿੱਚੋਂ ਵਿੱਚੋਂ ਹੈਗੇ ਆ।
ਆ ਕੋਈ ਕੋਈ ਟਾਵਾਂ ਟਾਵਾਂ ਬੂਝਾ।
ਹਾਂ, ਇਹ ਮੈਂ ਕੱਢ ਆਵਾਂ ਫਿਰ, ਤੂੰ ਵਗ ਜਾ ਕੋਠੇ ਤੇ।
ਹਾਂ ਹਾਂ, ਮੱਗਰਾ ਸਮਾਰ ਕੇ ਗੌਰ ਨਾਲ ਚੰਗਾ ਕੱਢ ਦੀਂ।
ਹਾਂ, ਹਾਂ।
ਮੈਂ ਤਾਂ ਚੱਲਦਾ ਕੋਠੇ ਚ ਇੰਨੇ।
ਐ ਵਗ ਜੀਂ, ਜੇ ਜਾਣਾ ਵਗ ਜੀਂ ਪਿੰਡ, ਮੈਂ ਆ ਜਾਊਂਗਾ।
ਅੱਛਾ।
ਹਾਂ।
ਉਹ ਮੇਰਾ ਤਾਂ ਫਿਰ ਆਥਣ ਦਾ ਟਾਈਮ ਹੋ ਰਿਹਾ ਨਾ।
ਹਾਂ, ਹਾਂ, ਫਿਰ ਤੂੰ ਤਾਂ ਜਾਣਾ ਹੀ ਹੈ। ਚੱਲ ਮੈਂ ਆ ਜਾਊਂਗਾ ਤੇ ਮੈਂ ਆਇਆ ਵੱਢ ਕੇ।
ਜੇ ਤੂੰ ਲਾਉਣੀ ਵੀ ਹੋਈ ਨਾ ਛਿੱਟਾ, ਬੋਚ ਕੇ ਦੇ ਉੱਥੇ ਨੌਰੇ ਚ ਮੈਂ ਤੈਨੂੰ ਫੜਾ ਦੂੰਗਾ।
ਹਾਂ। ਬਸ ਉੱਥੇ ਮੈਂ ਆ ਹਾਂ।
ਹਾਂ, ਜਦੋਂ ਹਰਾ ਕੁੱਟੇਗਾ ਨਾ, ਉਦੋਂ।
ਹਾਂ।
ਹਾਂ, ਮੈਂ ਤੈਨੂੰ ਲਵਾ ਦੂੰਗਾ। ਆ ਜਾ।
ਚੱਲ ਮੈਂ ਆ ਗਿਆ।
ਚੰਗਾ। ਭੈਣ ਦਾ ਯਾਰ, ਗੱਲਾਂ ਦਾ ਅਗਲਾ ਕੀ ਇਹ ਆ, ਕੀ ਡੱਕਾ ਤੋੜ ਕੇ ਦੇਣਾ ਇਹਨੇ। ਜੇ ਤਾਂ ਹੋਵਾਂ ਤਾਂ ਕਰੀ ਜਾਂਦਾ ਤੇ ਨਹੀਂ ਹੱਥ ਨਹੀਂ ਲਾਉਂਦਾ ਕੰਮ ਦੇ। ਇਹਨਾਂ ਦੇ ਤਾਂ ਉੱਤੇ ਰਹਿਣਾ ਪੈਂਦਾ। ਧਣੀਆ ਵੀ ਘਰ ਚੰਗਾ ਖੜਾ। ਉਹਦੇ ਪਰਸੋਂ ਮੈਂ ਗੁੱਡ ਕਹਿਤਾ ਤਾਂ ਗੁੱਡਤਾ, ਨਹੀਂ ਭੈਣ ਦੇ ਲੰਨ ਨੇ ਇਹਨੇ ਵੀ ਨਹੀਂ ਹੱਥ ਲਾਉਣਾ ਸੀਗਾ। ਹੈਗੇ 10 ਮਰਲੇ ਤਾਂ ਹੋਣਗੇ ਯਾਰ ਧਣੀਏ ਦੇ। ਹਾਂ, ਖਾਸੇ। ਚੱਲ ਭਾਈ, ਸਿਆਲ ਭਰ ਭਿਆਈ ਜਾਵਾਂਗੇ ਤੇ ਨਜ਼ਾਰੇ ਲਵਾਂਗੇ, ਮੁੱਲ ਤਾਂ ਨਹੀਂ ਲੈਣਾ ਪੈਂਦਾ। ਜੱਟ ਦੇ ਤਾਂ ਭਾਈ ਵਾਧੂ ਥਾਂ ਹੁੰਦਾ, ਕਿੱਥੇ ਸਾਰੀ ਸਬਜ਼ੀ ਹੁੰਦੀ ਆ। ਹਲਦੀ ਲਾ ਲਾ, ਧਨੀਆ ਲਾ ਲਾ, ਕੁਸੀ ਲਾਈ ਜਾ, ਸੌਂਫ ਲਾ ਲਾ, ਜਮੈਣ ਲਾ ਲਾ, ਹੈਂ। ਇੱਕ ਮੇਰੇ ਵਰਗਾ ਬਸ ਮਸਤ ਆ, ਨਹੀਂ ਹੱਥ ਲਾਉਂਦਾ। ਹਾਂ, ਸਾਰੇ ਬਸ ਵਡਿਆਈ ਦੇ ਭੁੱਖੇ ਆ। ਚੰਗੇ ਚਿੱਟੇ ਪਾ ਲੈਣਗੇ ਕੱਪੜੇ, ਭੈਣ ਦੀ ਫੁੱਦੀ ਐਂ ਬਣ ਜਾਣਗੇ ਜਿਵੇਂ ਕਾਨੋਂ ਕੋ ਲੱਗਿਆ ਹੁੰਦਾ। ਆਹ, ਵੇਖਣਾ ਲੱਗੇ ਯਾਰ ਕੀ ਇੱਥੇ ਤੋਲਾ ਪਈ ਹੋਵੇ, ਜਾਂਦੇ ਜਾਂਦੇ ਹੱਡ ਹੀ ਤੱਤੇ ਕਰ ਜਾਂਗੇ। ਮੈਂ ਭੈਣ ਦਾ ਯਾਰ ਗੁਰਦਿਆਲ ਕਿਤੇ ਚਿੱਤੜ ਬਣਾ ਲਈ। ਓਹੋ, ਸਾਹ ਚੜ੍ਹ ਜਾਂਦਾ ਓਏ। ਹੈਂ, ਨਿੰਬੂਆਂ ਦੇ ਬੂਝੇ ਵੀ ਚੰਗੇ ਹੋ ਰਹੇ ਆ ਖਰਾ। ਚੱਲ ਭਾਈ, ਸਪਰੇਆਂ ਦੇ ਮੌਕੇ ਕੰਮ ਦੇ ਦਿਆ ਕਰਨਗੇ, ਦੋ ਨਿਚੋੜ ਕੇ ਇੱਥੇ ਹੀ ਪੀ ਲਿਆ ਕਰੂਗਾ। ਹਾਂ, ਸਪਰੇ ਸਪਰੂ ਦਾ ਅਸਰ ਨਹੀਂ ਹੁੰਦਾ। ਆਇਆ ਯਾਰ।
ਦਫਾ ਹੋਵੇ, ਸਾਰੀ ਉਮਰ ਕਮਾਂਦਰੇ ਚ ਹੀ ਲੰਘ ਗਈ ਭੈਣ ਦੇ ਯਾਰ ਦੀ, ਕਦੇ ਕੋਈ ਚੱਜ ਦਾ ਕੱਪੜਾ ਨਹੀਂ ਪਾ ਕੇ ਦੇਖਿਆ। ਭੈਣ ਦੇ ਲੰਨ ਦਾ ਜਿਉਂ ਸੁਰਤ ਸੰਭਲੀ ਆ, ਗੜ ਕੇ ਸੁੱਕਣੇ ਪਾਤੇ। ਆਏ ਹਾਏ। ਆਹਾ ਹਾ ਹਾ। ਉਰੇ ਤਾਂ ਖੰਨ ਗਿਆ ਜਿਹਾ ਆਉਂਦਾ ਸੂਰਜ ਦਾ। ਹਾਂ, 2 ਮਿੰਟ ਤਾਂ ਆਰਾਮ ਕਰ ਲੈਨੇ, ਚੱਲਦੇ ਆਂ ਇੰਨੇ। ਨੀਰਾ ਵੱਢਿਆ ਪਿਆ ਹੀ ਆ, ਕੀ ਹੋਣਾ, ਹੋਰ ਤਾਂ ਕੋਈ ਕੰਮ ਹੀ ਨਹੀਂ ਹੈ। ਆ ਰਾ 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 ਰਾ। ਓਹੋ। ਹਾਂ, ਕਣਕ ਤਾਂ ਖੈਰ ਚੰਗੀ ਖੜੀ ਐ ਐਤਕੀਂ। ਹਾਂ ਭਾਈ, ਇੱਕ ਤਾਂ ਰੇਹ ਨਹੀਂ ਮਿਲੀ ਉਦੋਂ ਭੈਣ ਦੇ ਲੰਨ ਦੀ ਮੌਕੇ ਤੇ, ਨਹੀਂ ਤਾਂ ਇਹ ਜਾਂਦੀ ਹੋਰ। ਹੁਣ ਨੂੰ ਹੁੰਦੀ ਮੋਟੇ ਪੱਟ ਪੱਟ ਤਾਂ। ਚੱਲ ਹੁਣ ਵੀ ਬਹੁਤ ਵੱਡੀ ਆ, ਕੱਦ ਤਾਂ ਖੈਰ ਚੰਗਾ ਕਰਿਆ।
ਆ ਜਾ, ਜਾ, ਜਾ।
ਮਕੰਦ, ਐਂ ਕਰੀਏ।
ਹਾਂ।
ਆਪਾਂ ਲਸਣ ਚ ਨਾ ਉਹ ਪਾਈਏ।
ਕੀ ਓਏ?
ਆ ਸਵਾਹ ਜੀ ਪਾਈਏ ਹੁਣ।
ਹਾਂ, ਸਵਾਹ ਨਾਲ ਵਧੀਆ ਹੋ ਜਾਣਗੇ।
ਜਮਾ ਮੈਂ ਕਹਿੰਦਾ ਪੋਲੀ ਰਹਿੰਦੀ ਆ।
ਹਾਂ, ਪੋਲੀ ਤਾਂ ਅੱਛਾ।
ਐਡੀ ਐਡੀ ਗੰਢੀ ਹੋ ਗਈ। ਪਰ ਮਾੜੀ ਰਹਿ ਗਈ।
ਮੈਂ ਗੁੱਡੀ ਤਾਂ ਜਾਨਾ ਦਿਨ ਰਾਤ।
ਉਹ ਆਪਾਂ ਕੋਈ ਗੋਡੀ ਬਾਹਲੀ ਕਰਦੇ ਆ ਹਨਾ।
ਹਾਂ, ਗੋਡੀ ਬਾਹਲੀ ਕਰਦੇ ਆਪਾਂ ਇਹ ਗੱਲ।
ਘੱਟ ਗੋਡੀ ਕਰ ਗਏ ਯਾਰ।
ਹੈਂ?
ਘੱਟ ਗੋਡੀ ਕਰ ਗਏ।
ਹੁਣ ਨਾ ਗੁੱਡੀ ਨਾ।
ਅੱਜ ਮੈਂ ਵਿਹਲਾ ਸੀ, ਮੈਂ ਤੁਰਿਆ ਆਇਆ, ਮੈਂ ਕਿਹਾ ਚੱਲ ਫੇਰ ਆਈਏ।
ਭੈਣ ਦੀ ਲੱਕੜ ਡੱਕਿਆ ਨਸ਼ੇ ਦਾ ਮੰਡਿਆ ਤੁਰਿਆ ਉਹਨੇ।
ਉਹ ਖਾਧੀ ਸੀ ਚਮਚਾ, ਮੈਂ ਕਿਹਾ।
ਉਹ ਪਾਇਆ ਨਾ ਲਾਲਚ ਕਰਿਆ ਕਰੋ ਕੰਮ ਦਾ ਵੀ ਕੀ ਜ਼ਿੰਦਗੀ ਚ ਲੈ
ਹੁਣ ਆਪਾਂ ਉਹਦੇ ਕੋਲ, ਗੁਰਦਿਆਲ ਕੋਲੇ ਕੀ ਕਰਾਂਗੇ ਯਾਰ?
ਉਹ ਚੱਲ ਝੱਟ ਬਹਿ ਚੱਲਾਂਗੇ।
ਹੈਂ?
ਹੋਰ ਕੀ ਕਰਨਾ, ਆਪਾਂ ਗਵਾਂਢੀ ਬੰਦਾ ਹੈ।
ਚੱਲ ਦੋ ਸੁਣਿਆ ਉਹਨੇ ਹਨਾ।
ਉਹ ਜਰਨਾ ਇਹ ਕਰ।
ਉਹਦਾ ਆਪ
ਆਪਣੇ ਉਹ ਜਿਹੜਾ ਢਾਟ ਵਾਲਾ ਕਿੱਲਾ ਹੈ, ਉਹ ਚ ਪਾਣੀ ਚੜ੍ਹਦਾ, ਇਹਦੀ ਮੋਟਰ ਦਾ ਲੱਗਦਾ, ਤੂੰ ਪਾਣੀ ਨਾ ਪੁੱਛ।
ਹਾਂ। ਚੱਲ ਪਾਣੀ ਵੀ ਪੁੱਛ ਲੈਨੇ ਆ।
ਕਣਕ ਮੰਗਦੀ ਆ ਪਾਣੀ।
ਹਾਂ, ਹੈਂ? ਪਾਣੀ ਮੰਗੀ ਜਾਂਦੀ ਆ।
ਹਾਂ, ਹੈ ਤਾਂ ਭੈਣ ਦਾ ਲੰਨ ਚ ਅਗਲੀ, ਐ ਨਹੀਂ ਪਤਾ ਕੀ ਲਵੇ।
ਕੰਮ ਕਰਦਾ ਨਹੀਂ, ਉਸੇ ਸੀਰੀ ਨੂੰ ਸਾਰਾ ਦਿਨ ਮਤੂਰੀ ਫਿਰੂ, ਹੈ ਨਾ।
ਊਂ ਨਾ ਉਹ ਕੰਮ ਕਰਾਉਂਦਾ ਹੁੰਦੇ।
ਉਹ ਲੁੱਚਾ ਉਹ ਵੀ ਬਾਹਲਾ ਹੈ।
ਲੁੱਚਾ ਉਹ।
ਹੈਂ?
ਹਾਂ।
ਉਹ ਬੜਾ ਲੁੱਚਾ, ਕੰਮ ਨਹੀਂ ਡੱਕਾ ਤੋੜਦਾ ਉਹ।
ਹਾਂ, ਇਹ ਗੁਰਦਿਆਲ ਹੀ ਆ ਭਾਵੇਂ, ਆ ਪਿਆ ਨਹੀਂ ਹੋਏ।
ਹਾਂ, ਗੁਰਦਿਆਲ। ਐ ਕਿਵੇਂ ਜੀ ਪਿਆ ਇਹ?
ਖੜਿਆ ਬੁੰਡ ਕੇ ਦੇਵਾਂ ਖੁੰਡਾ।
ਮੈਂ ਤਾਂ ਕਹਿੰਦਾ ਆਹ ਨਾ ਫੇਰ ਦਿਆਂ।
ਉਹ ਕਾਹਨੂੰ, ਇਹ ਤਾਂ ਵੱਢ ਦੂ ਮੇਰਾ ਸਾਲਿਆ। ਓ ਗੁਰਦਿਆਲ।
ਗੁਰਦਿਆਲ।
ਓ।
ਕਿਵੇਂ ਐ?
ਕੀ ਹਾਲ ਹੈ?
ਬਹਿ ਜਾ ਓਏ। ਆ ਕਿਵੇਂ ਬਲਾਨ ਛੋਟਾ ਜਿਹਾ ਚੱਕਿਆ ਹੋਇਆ ਭਾਵੇਂ।
ਓਏ ਤਾਂ ਜਦ ਲਸਣ ਜੋ
ਲਸਣ ਜੀ ਚ ਫੇਰ ਕੇ ਆਏ ਆ ਯਾਰ।
ਕਿਹਦੇ ਫੇਰਤਾ?
ਲਸਣ ਚ
ਲਸਣ ਚ ਓਏ ਹਲ ਫੇਰਿਆ, ਹਲ ਗਿਆ।
ਮੈਨੂੰ ਤਾਂ ਸਮਝ ਲੱਗੀ ਮੈਂ ਕਿਤੇ
ਬਾਈ ਆ ਡਰਾਈਵਰਾ, ਬਾਈ ਆ।
ਡੱਕਾ ਕਰ ਲਿਆ ਕਰ ਇੱਥੇ, ਅੱਡੀ ਪਾ ਰੱਖੇ ਨੀਕਰ ਤੇ ਪੱਦ ਮਾਰੀ ਇਹਨਾਂ ਪਿਆ ਮੰਜੇ 'ਚ।
ਹਾਂ।
ਹੈਂ, ਮੰਜੇ ਤੋੜੀ ਜਾਂਦਾ ਖੇਤ।
ਸਮਝ ਨਹੀਂ ਆਉਂਦੀ ਮੈਨੂੰ ਇਹਦੀ ਵੀ, ਡਰਾਈਵਰ ਦੀ ਵੀ।
ਉਹ ਸਮਝ ਹੀ ਜਾਵੇ ਕੋਈ ਕੰਮ।
ਭੈਣ ਦੇ ਲੌੜਿਆ, ਚੰਗਾ ਭਲਾ ਗੱਡੀ ਤੇ ਲੱਗਿਆ ਲਗਾਇਆ।
ਐ ਨਾ ਬਾਹਲਾ ਕਹਿ, ਕੰਜਰ ਦਾ ਪਾਣੀ ਨਹੀਂ ਦੇਣਾ।
ਇੱਥੇ ਤੂੰ ਦੱਸ ਲੌੜਾ ਫੜ ਦਾਂਗਾ।
ਨਹੀਂ, ਉਹ ਗੱਡੀ ਤਾਂ ਫਿਰ ਐ ਸੀ ਯਾਰ, ਟਾਇਰ ਦੀ ਮਤਲੀ ਆਏ ਸਾਲ ਜੋੜੀ ਪਵਾਉਣੀ ਪੈਂਦੀ।
ਹਾਂ, ਫਿਰ ਵਿਹਲੇ ਨੇ ਹੁਣ ਕੀ ਕਰਨਾ, ਹੈ ਨਾ?
ਫਿਰ
ਬਸ ਇਹਨੂੰ ਬਾਰਾ ਜਾਂ ਨਹੀਂ ਖਾਧਾ ਨੇ ਬੇਇੱਜ਼ਤੀ ਕਰੀ।
ਮੈਂ ਵੇਚਤੀ।
ਨਾ ਹੁਣ ਬੜਾ ਸਿਆਣਾ ਬੰਦਾ ਨਾ ਇਹ।
ਨਾ ਨਾ, ਸਿਆਣਾ ਹੀ ਹੈ।
ਥਾਂ ਥਾਂ ਦਾ ਪਾਣੀ ਪੀਤਾ ਯਾਰ ਮਕੰਦ,
ਹਾਂ, ਥਾਂ ਥਾਂ ਦਾ ਪਾਣੀ।
ਮੈਂ ਕਿਹਾ ਇਹ ਤਾਂ ਉਹ
ਇਹਨੂੰ ਕੀ ਲੋੜੇ ਦਾ ਪਤਾ ਹੈ?
ਇਹਨੂੰ
ਗੱਲ ਹੋ ਗਈ ਕਿ ਹੁਣ ਬਿੱਲੀ ਹੱਜ ਨੂੰ ਚੱਲੀ।
ਅੱਗ ਨੂੰ ਕਿਵੇਂ?
ਹਾਂ, ਉਹਨੂੰ ਸਿਆਣਪ ਘੋਟਦਾ ਹੁਣ ਆ ਕੇ।
ਤੇ ਸਿਆਣਾ ਹੀ ਆਪਦੀ ਥਾਂ।
ਸਿਆਣਾ।
ਤੂੰ ਕਦੇ ਸਰਦੂਲਗੜ੍ਹ ਨਹੀਂ ਗਿਆ,
ਹਾਂ,
ਹਾਂ, ਸਰਦੂਲਗੜ੍ਹ
ਇੱਥੇ ਸਾਰਾ ਦਿਨ ਬੈਠਾ ਰਹਿੰਦਾ ਹੈ।
ਉਹੀ
ਬਿਨਾਂ ਕੰਮ ਤੋਂ ਯਾਰ ਕਿਉਂ ਜਾਈਏ ਯਾਰ।
ਅਸੀਂ ਇਲਾਕਾ ਗਾਹ ਲਿਆ।
ਇਲਾਕਾ ਇਹ ਤਾਂ ਭੈਣ ਦੇ ਯਾਰ ਦਾ ਇੱਥੇ ਖੇਤ ਵੀ ਨੀ ਸਕੂਟਰ ਤੇ ਆਉਂਦਾ, ਤੁਰ ਕੇ ਆਉਂਦਾ ਤੇਲ ਨਾਲ।
ਹਾਂ, ਬਾਹਲਾ ਮਕੰਦ
ਇਲਾਕਾ ਤੂੰ ਕੁੜੀ ਚੋਦਿਆ ਕੋਈ ਉਂਗਾ ਆ ਸੋਚਤੀ।
ਹੈ ਉਸ
ਇਹਨੂੰ ਮੋਟਰ ਪੁੱਛ ਬੋਲੇ ਨੂੰ ਭੈਣ ਦੇ।
ਉਹਦੇ ਇਹਨੇ ਬੁੰਡ ਤੇ ਇਹਦੇ ਪੈਂਗਾ ਸੀ ਨਾ, ਇਹ ਚੋਰੀ ਜਿਹੀ ਚ ਫੜਿਆ ਗਿਆ ਸੀ, ਉਹਦੀ ਕਿਆ ਗੱਡੀ ਤੇ ਇਹ।
ਕਾਹਨੂੰ ਚੋਰੀ ਚ ਯਾਰ, ਤਾਂ ਕਿਸੇ ਨੇ ਭੈਣ ਜਾਤੀ।
ਤੇ ਹੋਰ ਯਾਰ ਉਹ ਤਾਂ ਬਾਹਲਾ ਬਰਿਆਂ ਦੀ ਗੱਲ ਆ।
ਇਹ ਨਾ ਮਤਲੀਆਂ ਦਾ ਹੋ ਗਿਆ, ਉੱਥੇ ਟਾਇਰ ਦਾ ਪਟਾਕਾ ਪੈ ਗਿਆ ਮੂਹਰਲੇ ਦਾ,
ਅੱਛਾ,
ਹਾਂ, ਮੈਂ ਤਾਂ ਫਿਰ
ਤੇ ਬਸ ਉੱਥੋਂ ਨਾ ਇਹ ਉਹ ਟਾਇਰ ਦਾ ਗੱਡੀ ਦਾ, ਤੇ ਉਹ ਮਤਲੀ ਫਿਰ ਇਹ ਗਿਆ ਕਿਸੇ ਕੋਲੇ ਬਈ ਮਦਦ ਕਰਾ, ਵੀ ਮੈਂ ਟਾਇਰ ਦੀ ਮਦਦ ਕਰਾ ਲੈਣਾ, ਪੈਸੇ ਹੈ ਨਾ ਇਹਦੇ ਕੋਲੇ।
ਕਿਹਦੇ ਪਟਾਕੇ ਪਾਉਂਦਾ ਸੀ? ਅੱਛਾ, ਗੱਡੀ ਦਾ। ਅੱਛਾ,
ਉਹਨਾਂ ਨੇ ਬਣਾਤਾ ਚੋਰ ਮੇਰੇ ਥੋੜਾ ਨੇ ਵੀ ਚੋਰੀ ਕਰਨ ਆਇਆ।
ਹਾਂ, ਇਹ ਚੋਰ
ਅੱਛਾ,
ਆਹ ਗੱਲ ਸੀ ਉਹ ਤਾਂ।
ਚੱਕਰ ਪਿਆ ਐਵੇਂ ਭੈਣ
ਹਾਂ
ਮੈਂ ਤਾਂ ਹੀ ਸੁਣੀ, ਮੈਂ ਕਿਹਾ ਕਿਤੇ ਉਹ ਤਾਰਾਂ ਤੂਰਾਂ ਜਿਹੀਆਂ ਨੀ ਉਹ ਆਪਣੇ ਲਾਉਂਦੇ ਹੁੰਦੇ ਸੀ ਕੇਬਲਾਂ ਜਿਹੀਆਂ।
ਜਾਈ ਜਾਂਦੇ
ਹਾਂ,
ਮੈਂ ਤਾਂ ਕਿਸੇ ਮਕਾਨ
ਭੈਣ
ਉਹ ਨਹੀਂ ਭਾਈ,
ਸਿਆ
ਚੋਦਾ ਮੈਂ ਚੋਰੀ ਦੀ ਯਾਰ
ਹਾਂ ਚੋਰੀ ਨਹੀਂ ਕਰਦਾ, ਦਲੇਰ ਬੰਦਾ ਜੀ।
ਨਾ ਮੂੰਹ ਤਾਂ ਖੈਰ ਤੇਰਾ ਹੀ ਲੱਗਦਾ ਡਰਾਈਵਰ, ਮੰਨ ਚਾ ਤੂੰ ਨਾ ਮੰਨ।
ਮੈਂ ਬੁੰਡ ਮਾਰਦਾ।
ਨਾ ਨਾ ਨਾ,
ਤੂੰ ਘੜੀ ਹੋਣੇ ਆਏ ਕਿੱਚੇ
ਹਾਂ, ਮੈਂ ਕੀ ਭੈਣ ਗੜੀ ਆ
ਹਾਂ ਇਹਨੇ ਆਪ ਕਰੀ ਹੋਣੀ ਕਿਸੇ ਨੇ,
ਤੇਰਾ ਗੁੜ ਦਾ ਗੱਟਾ ਨੀ ਚੱਕ ਲਿਆ ਸੀ ਸਰਦੂਲਗੜ੍ਹੋਂ।
ਚੱਕ ਲਿਆ ਬਈ, ਕੋਈ ਸ਼ੱਕ ਨਹੀਂ।
ਕਿਦਾਂ ਉਹਦਾ ਮੈਂ ਸੌਦਾ ਲੈਤਾ ਸੀ, ਉਹ ਤਾਂ ਬਾਣੀਏ ਤੋਂ ਮੈਂ ਉਹ ਧਰ ਲਿਆ ਬੱਸ ਤੇ।
ਸੌਦਾ ਲੌੜੇ ਦਾ ਲੈਤਾ ਸੀ, ਵਿੱਚ ਗੱਟਾ ਲਿਆ ਆਉਂਦਾ।
ਬੜਾ ਲੁੱਚਾ ਹੈ, ਪਾਣੀ ਦੀ ਲੈ ਗਿਆ ਢੋਲੀ ਭਰ ਕੇ।
ਅੱਛਾ
ਦੁਕਾਨ ਤੇ ਸੇਠ ਨੂੰ ਕਹਿੰਦਾ ਕਿ ਆ ਮੇਰੀ ਤੇਲ ਦੀ ਢੋਲੀ ਪਈ ਆ, ਅਕੇ ਮੈਨੂੰ ਗੁੜ ਦਾ ਗੱਟਾ ਚਕਾਈ, ਮੈਂ ਭੱਜ ਕੇ ਬੱਸ ਆਉਂਦੀ ਆ ਧਰ ਦਿਆਂ।
ਅੱਛਾ ਹਾਂ
ਹਾਂ,
ਭੈਣ ਦੇ ਨੇ ਗੁੜ ਦਾ ਗੱਟਾ ਮਾਰਿਆ ਬੱਸ 'ਚ ਤੇ ਉੱਥੇ ਢੋਲੀ ਧਰਿਆ, ਆਪ ਗੱਡੀ ਬੱਸ ਚੜ ਗਿਆ ਬਾਣੀਏ ਚੱਕ ਕੇ।
ਅੱਛਾ, ਉਹ ਭਾਈ ਢੋਲੀ 150 ਦੀ ਗੱਟਾ ਗੁੜ ਦਾ ਪੜਕਾ ਲਿਆ।
ਆ ਪਾਣੀ ਦੀ ਭਰ ਕੇ ਧਰਿਆ ਆ।
ਹਾਂ ਦੇ ਜੱਕ ਲਈਆਂ
ਉਹ ਤਾਂ ਮਕਾਨ ਦੱਸਾਂ, ਮੈਂ ਦੱਸਾਂ, ਉਹ ਤਾਂ ਕੁੜੀ ਚੋਦਾ ਬਾਣ ਨਹੀਂ ਖੁਦਲ ਦਾ ਖੋਟਾ ਨਿਕਲਿਆ।
ਆ ਇਹ ਜੇ ਕੰਮ ਵਾਲਾ ਏ।
ਕਿਵੇਂ
ਉਹ ਭਰੀ ਤਾਂ ਤੇਲ ਦੀ ਸੀਗੀ, ਮੈਂ ਉੱਥੇ
ਆ ਭਰੀ ਨਾ ਤੇ
ਪਾਣੀ ਦੀ
ਧਰਤੀ ਮੇਰੀ ਗੱਲ ਤਾਂ
ਪਾਣੀ ਦੀ ਸਾਲਾ ਬਣਿਆ।
ਉਹਦਾ ਲੁੱਚਾ
ਤੁਸੀਂ ਗੱਲ ਤਾਂ ਸੁਣਦੇ ਨਹੀਂ, ਆਪਦਾ ਘੋੜਾ ਦਵੱਲੀ ਜਾਂਦੇ ਹੋ।
ਉਹ ਬਦਨਾਮੀ ਹੁੰਦੀ ਹੈ ਨਾ।
ਉਹ ਜਦੋਂ ਮੈਂ ਤੇਲ ਦੀ ਭਰ ਕੇ ਧਰਤੀ ਨਾ, ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਇਹਨੇ ਗੁੜ ਦਾ ਗੱਟਾ ਚਕਾ, ਮੈਂ ਜਾਣਾ ਤੇਲ ਦੀ ਢੋਲੀ।
ਅੱਛਾ
ਮੈਨੂੰ ਤਾਂ ਲੱਗ ਗਈ ਉੱਥੇ ਚਾਹੁੰਦੀ ਭਰਾਵਾ।
ਅੱਛਾ
ਪਹਿਲਾਂ ਤਾਂ ਮੈਂ ਚੜ ਗਿਆ ਇੱਧਰ ਬਠਿੰਡੇ ਵਾਲੀ ਬੱਸ ਤੇ, ਮੈਨੂੰ ਰਾਹ 'ਚ ਕੰਡਕਟਰ ਨੇ ਤਾਰਿਆ, ਕਹਿੰਦਾ ਬਾਬਾ ਜਾਣਾ ਕਿੱਥੇ ਆ?
ਅੱਛਾ ਅੱਛਾ ਹਾਂ
ਮੈਂ ਕਿਹਾ ਮੈਂ ਤਾਂ ਭਾਈ ਬਾਂਦਰ ਹੀ ਜਾਣਾ।
ਅੱਛਾ
ਕਹਿੰਦਾ ਇੱਥੇ ਬਹਿ ਜਾ, ਕਹਿੰਦਾ 3 ਵਜੇ ਬੱਸ ਆਊਗੀ।
ਅੱਛਾ
ਤੇ ਮੈਂ ਤਾਂ ਭਰਾਵਾ ਇਹੋ ਜਿਹੀ ਚਾਹੁੰਦੀ ਲੱਗੀ ਪਿੰਡ ਆ ਵੜਿਆ।
ਹਾਂ
ਜਦੋਂ ਦੂਜੇ ਦਿਨ ਮੈਂ ਆਖਿਆ, ਮੁੰਡਾ ਕਹਿੰਦਾ ਕਿ ਬਾਪੂ ਕੇ ਬੋਰ ਤੇ ਲਾਉਣਾ ਸੀ ਟਰੈਕਟਰ ਤੇ ਤੇਲ।
ਹਾਂ
ਮੈਂ ਕਿਹਾ ਇਹ ਤੇਲ ਦੀ ਢੋਲੀ ਮੈਂ ਕਿੱਥੇ ਧਰ ਬੈਠਾ, ਮੈਂ ਯਾਦ ਕਰੀ ਜਾਵਾਂ।
ਅੱਛਾ
ਜੇ ਬਾਣੀਏ ਕੋਲੇ ਗਿਆ, ਭੈਣ ਦਾ ਖਸਮ ਪਾਣੀ ਪਾਈ ਬੈਠਾ, ਮੈਨੂੰ ਕਹਿੰਦਾ ਤੈਂ ਤੂੰ ਤਾਂ ਪਾਣੀ ਦੀ ਭਰ ਕੇ ਧਰ ਗਿਆ, ਕਹਿੰਦਾ ਮੇਰਾ ਠੱਗੀ ਮਾਰ ਗਿਆ।
ਹਾਂ
ਉਹ ਗੱਲ ਤਾਂ ਬੜੀ ਸੀ ਐ
ਉਧਰੋਂ ਇਹ ਘੱਟ ਨਹੀਂ ਸੀ ਯਾਰ, ਉਧਰੋਂ ਘੱਟ ਨਹੀਂ ਸੀ,
ਨਾ ਹਾਂ ਤੇ ਪਾਣੀ ਤਾਂ ਪਾਇਆ
ਨਹੀਂ ਗੱਲ ਤਾਂ ਬੜੀ ਤੇ
ਲੁੱਚੇ ਉਹਨੇ ਸੀਗੇ।
ਪਾਇਆ ਹੂ ਪਾਣੀ।
ਹਾਂ, ਪਾਣੀ ਪਾ ਕੇ ਲਗਿਆ ਘਰੋਂ।
ਮੰਨ ਜਾ, ਇਹ ਤਾਂ
ਇਹ ਮਕੰਦ ਕਿ ਕੋਈ ਕੰਮ ਆ ਬਈ,
ਆ ਇਹ ਹੈ।
ਦੇਖ ਲੈ।
ਫੰਗਾਂ ਦਾਰਾਂ ਤਾਂ ਬੰਦ ਨਹੀਂ ਹੁੰਦੀਆਂ।
ਉਹ ਬੜਾ ਹੋ ਗਿਆ, ਗੱਲ ਬਣਾਤੀ।
ਹਾਂ।
ਸਾਨੂੰ ਕੀ ਪਤਾ ਯਾਰ ਡਰਾਈਵਰ।
ਬਣਾਈ ਕਾਹਨੂੰ ਆਇਆ, ਪੱਕੀ ਸਹੀ ਗੱਲ ਹੈ।
ਨਹੀਂ ਨਹੀਂ, ਡਰਾਈਵਰਾ ਪਤਾ ਕੀ
ਸਹੀ ਗੱਲ ਹੈ।
ਸਹੀ ਗੱਲ ਹੈ ਨਾ।
ਜਮਾਂ ਲੋਹੇ ਚ ਲਕੀਰ।
ਮਕੰਦ ਸਿਆਂ, ਛੋਟੇ ਬੰਦੇ ਦੀਆਂ ਤਾਂ ਗੱਲਾਂ ਹੀ ਬਣਦੀਆਂ ਹੁੰਦੀਆਂ, ਵੱਡੇ ਨੂੰ ਕੋਈ ਕਹਿਣਾ ਨਹੀਂ ਭੈਣ ਚੋਦ।
ਤੂੰ ਆਪ
ਪਤਾ ਨਹੀਂ ਤਾਂ ਕਾਹਦੀ ਝੇਪ ਹੁੰਦੀ ਆ, ਕਾਹਦੀ ਨਾ, ਮੰਨ ਜਾ ਮੇਰੀ ਗੱਲ।
ਨਹੀਂ, ਨਹੀਂ ਯਾਰ।
ਲੈ।
ਮੈਂ ਤਾਂ ਯਾਰ ਐਂ ਕਹਿੰਦਾ ਸੀ ਗੱਲ।
ਹਾਂ, ਤੂੰ ਪੱਦ ਮਾਰੀ ਜਾਂਦਾ ਤੇ ਬੈਠਾ ਤੇ ਪਾਲੀ ਨੂੰ ਲਾਈ ਰੱਖਦਾ, ਡੱਕਾ ਕਰ ਲਿਆ ਕਰ।
ਤੇ ਫਿਰ ਪਾਲੀ ਕਾਹਦੇ ਵਾਸਤੇ ਭਾਈ ਰੁਪਈਏ ਦਿੰਦੇ ਉਹਨੂੰ?
ਰੁਪਈਏ ਦੇ ਨਾਲ ਬੰਦ ਤਾਂ ਨਹੀਂ ਮਾਰਨੀ ਉਹਦੀ।
ਹਾਂ, ਜਵਾਕ ਨੂੰ ਸਾਰੀ ਦਿਹਾੜੀ ਉੱਥੇ ਕਦੋਂ ਦੇ ਦੇਖੀ ਜਾਂਦੇ।
ਮਾੜੀ ਗੱਲ ਹੈ।
ਕਦੇ ਐਂ ਕਰ ਲਾ, ਕਦੇ ਕੋਈ ਨੂੰ।
ਤੇ ਰੁਪਈਏ ਕਾਹਦੇ ਨਾਲ, ਰੁਪਈਏ ਹੀ ਬਣ ਜਾਂਦੇ ਹੈਗੇ, ਵਿਚਾਰਾ ਨਾਲ ਲੱਗਦੇ ਆ, ਤੋੜਨੀ ਆ।
ਕੀ ਦੇ ਤੈਨੂੰ ਡੱਕਾ ਨਹੀਂ ਦਿੰਦਾ।
ਲੱਖ ਰੁਪਈਆ ਲੈਂਦਾ ਉਹ।
5-7 ਹਜ਼ਾਰ ਰੁਪਈਏ ਤੇ ਰੱਖਿਆ।
5-7 ਹਜ਼ਾਰ, ਉੱਤੋਂ ਉੱਤੋਂ ਦਾਰੂ ਪਿਆ ਦਿੰਦਾ ਬਸ।
ਬਸ ਦਾਰੂ ਪਿਆ।
ਮੇਰੀ ਗੱਲ ਸੁਣ ਲੈ, ਪਿਛਲੇ ਸਾਲ 1.25 ਲੱਖ ਰੁਪਈਏ ਚ ਸੀ ਤੇ ਅੱਧਾ ਰੋਜ਼ ਦਾ ਦਾਰੂ ਦਾ।
ਅੱਛਾ।
ਤੇ ਮਣ ਕਣਕ ਮਹੀਨੇ ਦੀ।
ਹਾਂ।
ਤੇ ਹਰਾ ਰੋਜ਼ ਦਾ।
ਅੱਛਾ।
ਹਾਂ।
ਉਹ ਮੁੰਡੇ ਨੂੰ ਆਪਾਂ ਰੱਖ ਗਏ ਐਤਕੀਂ ਗਾਂਹ ਨੂੰ।
ਗਾਂਹ ਨੂੰ।
ਹਾਂ, ਗਾਲ ਦਿਓ, ਗਾਲ ਦਿਓ ਤੁਸੀਂ।
ਰੱਖੀਏ ਆਪਣੇ ਡਰਾਈਵਰ।
ਦੇਖੋ, ਤੂੰ ਪੰਜੀ ਕਿਸੇ ਨੂੰ ਦਿੰਦੇ ਨਹੀਂ, ਤੁਹਾਡੇ ਦੀ ਦਿਹਾੜੀ ਦੇਣੀ ਆ।
ਸਾਡੀ ਪਾਵਰ ਪਤਾ ਕਿੰਨੀ ਹੈ?
ਪਾਲੀਆਂ ਦੇ ਆਏ।
ਪਾਵਰ ਬਾਹਲੀ ਹੈ ਸਾਡੀ।
ਹਾਂ।
15 ਬੰਦੇ ਮਗਰ ਫਿਰਦੇ ਰਹਿੰਦੇ ਕੰਮ ਦੇ।
ਦਿਨ ਰਾਤ।
ਹਾਂ, ਦੇ ਲੈਣ ਵਾਲੇ ਕਿਹਦਾ ਆਨਾ ਮੋੜਦੇ ਨਹੀਂ।
ਆਨਾ ਕਰਕੇ ਤੇ ਦੇਣਾ ਹੀ ਨਹੀਂ ਅਸੀਂ।
ਦੇਣਾ ਕਿਉਂ ਨਹੀਂ ਗਾ?
ਲੈ।
ਨਾ ਲਈਏ।
ਚੱਕਰ ਚਲੋ ਅੱਜ ਕੱਲ ਮਗਰ।
ਉਹ ਤਾਂ ਉਹ ਤਾਂ ਬਾਈ ਤੇ ਜਿਹੜਾ ਮੰਗਦਾ ਸੀ, ਉਹਨੇ ਤੂੜੀ ਲਿਆਉਣੀ ਹੈ।
ਪਾਪੜ ਵੇਲਦਾ ਤੇ ਲੌੜਾ ਮੰਗਦਾ ਸੀ ਬਾਹਰ।
ਪੁੱਛ ਲੈ ਭਾਵੇਂ ਡਰਾਈਵਰ ਤੋਂ।
ਉਹ ਕਹਿੰਦਾ ਤਾਇਆ ਮੈਂ ਨੇ ਦਿਹਾੜੀ ਲਵਾਈ ਤੇ ਕਹਿੰਦਾ 300 ਰੁਪਿਆ ਕਹਿੰਦਾ ਵਿੱਚ ਹੀ ਲਮਕਾਈ ਜਾਂਦਾ। ਮੈਂ ਕਿਹਾ ਕੋਈ ਨਹੀਂ।
ਆਹੋ, ਤੇ 500 ਦਿੱਤਾ ਸੀ, 200 ਵੱਧ ਦਿੱਤਾ, ਪੁੱਛ ਲੈ।
ਡਰਾਈਵਰ ਕਹਿੰਦਾ, ਹਾਂ।
ਡਰਾਈਵਰ ਨਹੀਂ ਪੈਸੇ ਦਿੱਤੇ ਆਪਾਂ ਨੂੰ, ਪੁੱਛ ਲੈ।
300 ਰਹਿ ਗਿਆ ਵਿੱਚੋਂ ਕਹੀ ਜਾਂਦਾ ਸੀਗਾ।
ਪੁੱਛਣਾ ਰਹਿ ਗਿਆ, ਉਹ ਮਰੀ ਜਾਂਦਾ।
ਚੰਗਾ।
ਸਾਡੀਆਂ ਗੱਲਾਂ ਬਣਾਉਂਦੇ ਆ।
ਗੱਲਾਂ ਬਣਾਉਂਦੇ, ਗੱਲ ਨਹੀਂ ਬਾਤ ਨਹੀਂ।
ਆਏ ਅਸੀਂ ਨਹੀਂ ਮਾੜੇ ਹੈਗੇ।
ਆ ਮਿੱਟੀ ਜੀ ਸੱਟ ਰੱਖੇ ਹੋਏ।
ਹਾਓ।
ਮਿੱਟੀ ਜੀ ਕਾਹਦੇ ਵਾਸਤੇ?
ਇਹ ਬਈ ਗੰਢੇ ਲਾਵਾਂਗੇ।
ਹਾਂ, ਗੰਢੇ ਪੋਲੇ।
ਪੋਲੇ ਥਾਂ 'ਚ ਚੰਗੇ ਹੋ ਜਾਂਦੇ ਆ।
ਆਲੂ ਉਲੂ ਵਧੀਆ ਹੋ ਜਾਂਦੇ ਆ।
ਹਾਂ, ਹਾਂ, ਚੰਗੇ ਹੋ ਜਾਂਦੇ ਆ।
ਚੰਗੀ ਗੱਲ ਹੈ ਯਾਰ।
ਤੂੰ ਵੀ ਕੋਈ ਕਰ ਲਿਆ ਕਰੋ ਡੱਕਾ ਕਿ ਲੋਕਾਂ ਦੇ ਸਬਜ਼ੀ ਤੇ ਨਿਗਾਹ ਰਹਿੰਦੀ ਆ।
ਓਏ। ਸਬਜ਼ੀ ਤੇ ਕਾਹਨੂੰ ਲਾ ਰੱਖਿਆ ਅੱਧਾ ਕਿੱਲਾ।
ਲਾਈ ਖੜੇ ਆ।
ਪੁੱਛ ਲੈ ਭਾਵੇਂ।
ਤੁਸੀਂ ਤਾਂ ਜਿਹਦੇ ਖੇਤ ਵਗ ਜਾਓ, ਕੋਈ ਸਬਜ਼ੀ ਲੈ ਕੇ ਮੁੜਨੀ ਆ।
ਸਭ ਤੋਂ ਪਹਿਲਾਂ ਭਿੰਡੀਆਂ ਲਾ ਇਹ ਜਿਹੇ ਦੇਖਣਾ
ਇਹ ਬਣਾਏ ਲੱਗ
ਕਿਤੇ। ਲੌੜਿਆ ਪਰੇ ਕਰਨਾ, ਉਹ ਲੱਤ ਪਾੜੇਗਾ।
ਇਹਨੇ ਦੇਖਿਆ ਹੀ ਨਹੀਂ ਡਰਾਈਵਰ
ਇਹ ਜਿਹੇ ਸੰਦ ਆ, ਬਾਹਰ ਦੇ ਆ ਇਹ।
ਬਾਹਰ ਦੇ।
ਬਾਹਰ ਦੇ ਆ ਲੌੜਾ।
ਚਾਈਨਾ ਦੇ ਆ।
ਮਕਾਨ ਆਪਣੇ ਵੇਲੇ ਇਹ ਜਿਹੇ ਹਲਦੀ
ਇਹ ਤਾਂ ਕੈਨੇਡਾ ਤੋਂ ਮੰਗਾਇਆ ਸੀ ਮੇਰੇ ਯਾਰ ਤੋਂ, ਮਣੀ ਤੋਂ।
ਹਾਂ, ਬੜਾ ਚੰਗਾ ਹਲ ਆ ਓਏ।
ਉਹਨੇ ਦਿੱਤਾ ਸਾਨੂੰ ਗਿਫਟ।
ਕਿਹਦਾ ਚੱਕ ਲਿਆ ਸੱਚੋ?
ਬਾਹਰੋਂ ਲਿਆਂਦਾ ਹੈ।
ਬਾਹਰੋਂ।
ਝੂਠ
ਉਹ ਲਿਆਂਦਾ।
ਚੌੜ ਨਹੀਂ ਕਰਦਾ, ਹੈਂ?
ਕਿਹਦਾ ਲਿਆ ਚੱਕ ਕੇ?
ਇਹ ਤਲਜਿੰਦਰ ਬਹਿਰ ਨੇ ਸਾਨੂੰ ਨਾ ਬਾਹਰਲੇ ਦੇਸ਼ੋਂ, ਮਤਲਬ ਇਟਲੀ ਚੋਂ ਗਿਫਟ ਦਿੱਤਾ।
ਹਾਂ।
ਇਹ ਮੂੰਹ ਤਾਂ ਤੇਰਾ ਖਰਚਾ ਹੀ ਆ।
ਲੈ, ਮਜ਼ਾਕ ਨਹੀਂ ਕਰਦਾ ਯਾਰ।
ਗਿਫਟ ਦਾ।
ਐਂ ਕਹਿੰਦੇ ਜਿੰਨੀਆਂ ਕਹੀਆਂ ਕਬਾੜੀਆਂ ਲੋਕਾਂ ਦੀਆਂ ਨੇ।
ਹਾਂ। ਸਾਨੂੰ ਗਿਫਟ ਮਿਲਿਆ ਯਾਰ, ਉਹ ਗੁਰਦਿਆਲ, ਐਂ ਆਏ ਸੀ ਅਸੀਂ ਤਾਂ ਤੇਰੇ ਕੋਲੇ ਮੈਂ ਮਤਲੀ ਪਾਣੀ ਲਵਾਏ, ਸਾਡਾ ਢਾਟ ਵਾਲਾ ਕਿੱਲਾ ਨਹੀਂ, ਉੱਥੇ ਪਾਣੀ ਨਹੀਂ ਜਾਂਦਾ ਸਾਡਾ ਮੋਟਰ ਹੈ।
ਹਾਂ। ਇਹ ਦੇਖ ਮਕੰਦ ਸਿਆਂ, ਦੇਖ ਮੈਂ ਤੈਨੂੰ ਗੱਲ ਦੱਸਦਾ ਸਿਰੇ ਦੀ ਭਰਾਵਾ।
ਕਣਕ ਸੁੱਕੀ ਆ।
ਆਪਦੇ ਰੁਪਈਏ ਲੈ ਲਈ।
ਮੇਰੀ ਗੱਲ ਸੁਣ ਲਓ, ਸੌ ਦਾ ਹੱਥ ਰੱਸਾ ਸਿਰੇ ਤੇ ਗੰਢ।
ਹਾਂ।
ਦੇਖ ਮਕੰਦ ਸਿਆਂ, ਤੈਨੂੰ ਮੈਂ ਪਾਣੀ ਤੋਂ ਕਦੇ ਜਵਾਬ ਦਿੱਤਾ?
ਨਹੀਂ, ਜਵਾਬ ਤਾਂ ਨਹੀਂ ਦਿੱਤਾ, ਪੁੱਛਣ ਦਾ ਤਾਂ ਹੱਕ ਹੈ।
ਤੇ ਫਿਰ
ਭੈਣ ਦੇ ਲੰਨ ਬੋਲੇ ਨੂੰ ਰਾਤ ਨੂੰ ਡਕਾ ਦਿੰਦੇ ਆ, ਤੂੰ ਇਹਦੇ ਕੋਲੇ ਪੈ ਜੀ, ਮੈਂ ਸੁੱਚ ਦੱਬੂ, ਤੜਕੇ ਨੂੰ ਕਿੱਲਾ ਭਰ ਕੇ।
ਹਾਂ, ਇਹ ਵੀ ਗੱਲ ਠੀਕ ਹੈ, ਮਲਾ ਹੱਥ।
ਮੈਂ ਤੇ ਮਸਕੀਨ
ਇੱਕ ਮਕੰਦ ਹੋਰ ਆ ਬਾਈ।
ਹਾਂ, ਹਾਂ।
ਉਹ ਨਾ ਇਹ ਮੋਟਰ ਦੀ ਘਸਾਈ ਪੈ ਜਾਂਦੀ ਆ।
ਹਾਂ, ਪੀਲਰ ਕੱਸਦੇ ਆ ਬਾਈ।
ਤੇ ਭਰਾਵਾ ਪਾਣੀ ਮੁੱਕ ਜਾਂਦਾ ਥੱਲੋਂ ਧਰਤੀ ਚੋਂ, ਹੈਂ?
ਹਾਂ।
ਤੇ ਕੋਈ ਆਨਾ ਤੇਰੇ ਵਰਗਾ ਦਿੰਦਾ ਨਹੀਂ।
ਉਹ ਪਾਣੀ ਨਾਲ ਭੈਣ ਦੀ ਫੁੱਦੀ ਪਾ ਲੇਗਾ ਕੋਠੀ ਤੂੰ, ਸਾਲਾ ਬਣਿਆ।
ਜਵਾਬ ਹੈ ਫਿਰ।
ਪਾਣੀ ਤਾਂ ਵੇਖਿਆ, ਪਾਣੀ ਵੇਖਿਆ ਤੂੰ ਹੀ ਮਾੜਾ, ਪੈਸੇ ਦਾ ਲਾਲਚ ਕਰਦਾ ਹੈ।
ਜਵਾਬ ਤਾਂ ਨਹੀਂ ਦਿੰਦਾ ਮੈਂ ਤੁਹਾਨੂੰ।
ਹਾਂ, ਦੇ ਦੀ ਯਾਰ, ਦੇ ਦੀ।
ਐਂ ਤਾਂ ਕਰਦੇ
ਐਂ ਕਰ ਗੁਰਦਿਆਲ, ਰੁਪਿਆ 1000 ਲੈ ਲੈ, ਘੰਟੇ ਦਾ 100 ਰੁਪਿਆ ਲੈ ਲੈ।
ਘੰਟੇ ਦੇ ਹਿਸਾਬ ਲੈਣਾ ਉਹਦੇ, ਨਗਦ ਲੈ ਲਾ।
ਵੇਖ ਭਾਈ, ਮੇਰੀ ਗੱਲ ਸੁਣ ਲਓ ਇੱਕ।
ਹਾਂ।
ਪੈਸੇ ਤੁਸੀਂ ਕਿਸੇ ਦੇ ਦਿੰਦੇ ਨਹੀਂ।
ਲੈ, ਪਹਿਲਾਂ ਦੇਵਾਂਗੇ ਯਾਰ।
ਮੇਰੀ ਗੱਲ ਸੁਣ ਲਾ।
ਹਾਂ।
ਸਾਡੇ ਮੱਘਰ ਦੇ ਸੀਰੀ ਦੇ ਮੁੱਕੀ ਪਈ ਆ ਕਣਕ।
ਅੱਛਾ।
ਉਹ ਮੈਨੂੰ ਕਹਿੰਦੇ ਤੈਂ ਕਣਕ ਦੇ, ਕਹਿੰਦਾ ਕੁਆਟਲ।
ਕਣਕ ਆਪਣੇ ਲਿਆਵੇ, ਢੋਲ ਪਰੇ ਪਏ ਆ।
ਆਪਾਂ ਕਣਕ ਦਾ ਕੱਟਾ ਦੇ ਦਿਆਂਗੇ।
ਹਾਂ, ਕਣਕ ਲੈ ਜੇ ਲੈ।
ਹਾਂ ਬਈ, ਮੁਰਗੀ ਘਰ ਹੀ ਆ ਗਈ ਹੁਣ।
50 ਕਿਲੋ ਕਣਕ ਦੇ ਦਿਆਂਗੇ, ਆਪਣੀ ਉਹਨੇ ਦੀ ਬਣੂਗੀ।
ਹਾਂ।
ਹਾਂ, ਹੁਣ ਤਾਂ ਆ ਗਈ ਭੇਡ ਘਰੀ, ਉੱਨ ਲਾਹ ਕੇ ਤੋਰ ਦੂੰਗਾ ਬਸ, ਕੋਈ ਨਹੀਂ।
ਤੋਰ ਦੇਗਾ ਉਹਨੇ ਸੁਣਚਣਾ।
ਉਹਨੂੰ ਗੱਟਾ ਕਾ ਕੁਆਟਲ ਕਣਕ ਦੇ ਦੀ ਮਕੰਦ।
ਲੈ ਕੇ ਜਵਾਬ ਦਿੰਦੇ ਯਾਰ, ਕੋਈ ਕਿੰਨੀ ਮਰਜ਼ੀ ਲੈ ਜੇ।
ਹਾਂ। ਮਾਰ ਕੇ ਮਾਰੂੰਗਾ।
ਉਹ ਮੈਂ ਤੜਕੇ ਭੇਜ ਦਿਆਂ ਬਾਈ ਫਿਰ?
ਹੈਂ?
ਤੜਕੇ।
ਨਾ, ਤੜਕੇ ਨਹੀਂ।
ਤੜਕੇ ਹੁਣੀ ਭੇਜ ਦੇ ਭਾਵੇਂ ਸਾਡੇ ਪਰ।
ਤੁਹਾਨੂੰ ਮੋਟਰ ਕਿੱਦੇ ਚਾਹੀਦੀ ਆ?
ਅੱਜ ਚਾਹੇ।
ਅੱਜ ਲਵਾ ਦੇ ਲੈ।
ਅੱਜ? ਹਾਂ। ਅੱਜ ਤਾਂ ਸਾਡੇ ਤਾਰਾਂ ਦੀਆਂ ਪੱਟੀਆਂ ਪਈਆਂ ਯਾਰ ਉਹਦੀਆਂ।
ਮੁੱਕਰ ਗਿਆ।
ਤੜਕੇ ਆਊਗਾ ਮਿਸਤਰੀ।
ਹੈਂ?
ਉਹਨੂੰ ਆਖਿਆ ਕੰਜਰ ਦੇ ਨੂੰ, ਇੱਕ ਤਾਂ ਮੈਂ ਕਰ ਗਿਆ ਲੋਟ ਯਾਰ।
ਚੱਲ ਪਰਸੋਂ ਲਵਾ ਦੀ, ਕੱਲ ਨੂੰ ਤਾਂ ਅਸੀਂ ਜਾਣਾ ਯਾਰ। ਹਾਂ।
ਪਰਸੋਂ ਯਾਰ ਮੈਂ ਜਾਣਾ ਵਿਆਹ ਯਾਰ ਮਕੰਦ।
ਪਰਸੋਂ ਯਾਰ ਅਸੀਂ ਵੀ ਜਾਣਾ ਸੀਗਾ ਕਿਤੇ ਕੱਲ ਨੂੰ।
ਫਿਰ ਤੁਸੀਂ 2 ਦਿਨ ਰੁਕ ਜਾਓ, ਉਹ ਇੰਨੇ ਕਣਕ ਕੁਣਕ ਲਿਆਊਗਾ ਤੁਹਾਡੇ।
ਹਾਂ। ਚੱਲ ਐਂ ਕਰ ਲੈ ਫਿਰ।
ਹੈਂ?
ਹਾਂ।
ਉਹਦੇ ਵਿਚਾਰੇ ਦੇ ਯਾਰ ਆਟਾ ਹੈ ਨੀ ਗਾ।
ਮੈਨੂੰ ਲੱਗਦਾ ਮੁੱਕੀ ਆਪ ਦੀ ਪਈ ਹੈ ਡਰਾਈਵਰ ਹੈ।
ਆਪ ਦੇ ਨਹੀਂ, ਉਹ ਨੱਚੀ ਜਾਂਦੇ ਆ।
ਆਪ ਨੇ ਲਿਆਉਣੀ ਉਹਨੇ। ਹਾਂ।
ਗੱਲਾਂ ਕਰਦਾ।
ਇਹ ਵੀ ਗੱਲ ਠੀਕ ਹੈ।
ਡਰਾਈਵਰ ਦੇ ਦੀ ਭਰਾ ਬਣ ਕੇ, ਚੰਗਾ।
ਨਾ, ਨਾ, ਲੈ ਉਧਰ।
ਕਣਕ, ਹੋਰ ਮੈਂ ਤੇਥੋਂ ਕੀ ਮੰਗਿਆ? ਐਂ ਕਿਉਂ ਗਲ ਪੈਂਦੇ ਹੋ?
ਸਿੱਧਾ ਵੀ ਕਣਕ ਦੇ।
ਹਾਂ, ਕਣਕ ਦੇ।
ਦੇਖਾ ਸੁਣ।
ਕਹਿੰਦਾ ਦੇ ਦੀ ਲੈ।
ਐਂ ਕਿਉਂ ਉਲਟ ਕੇ ਬੋਲਦਾ ਤੂੰ?
ਹਾਂ।
ਓਏ ਆ ਡਰਾਈਵਰ ਹੀ ਨਹੀਂ ਹਟਦਾ। ਕਦੇ ਤਾਂ ਕਹਿੰਦਾ ਆ ਤੇਰਾ ਰੂਟਾਵੇਟਰ ਦੇ ਦੇ, ਕਦੇ ਕਹਿ ਦੂ ਤੇਰੀ ਮਸ਼ੀਨ ਦੇ ਦੇ, ਕਦੇ ਹਲ ਦੇ ਦੇ।
ਨਾ, ਗਾਂਹ ਨੂੰ ਚੱਬ ਜਾਂਗੇ, ਆਖ ਡਰਾਈਵਰ ਆਪ ਦਾ ਲਿਆਵਾਂਗੇ, ਆਪ ਦਾ, ਆਪ ਦਾ।
ਜ਼ਮੀਨ ਵੇਚ ਕੇ ਤਾਂ ਭਾਵੇਂ ਲਿਆਊਂ ਤਾਂ ਫਿਰ ਲਿਆਊਂ।
ਸਾਨੂੰ ਸਬਸਿਡੀ ਆ ਰਹੀ ਹੈ।
ਹਾਂ।
ਸਬਸਿਡੀ।
ਮੂੰਹ ਤਾਂ ਮੇਰਾ ਸਬਸਿਡੀ ਵਾਲਾ ਹੀ ਲੱਗਦਾ
ਪੁੱਛ ਲੈ, 5000 ਰੁਪਇਆ ਭਰਿਆ ਡਰਾਈਵਰ ਨੇ, ਪੁੱਛ ਲੈ।
ਵੱਡੀ ਮਸ਼ੀਨ ਸਬਸਿਡੀ ਤੇ ਲਈ ਆ।
ਵੱਡੀ, ਹਾਂ।
ਅੱਗੇ ਗੱਡੀ ਵੀ ਸਾਨੂੰ ਸਬਸਿਡੀ ਤੇ ਨਿਕਲੀ ਡਰਾਈਵਰ ਨੂੰ।
ਹਾਂ।
ਪੁੱਛ ਲੈ ਭਾਵੇਂ।
ਮੈਂ ਲੈ ਤੁਸੀਂ 10 ਕੁ ਮਿੰਟਾਂ ਨੂੰ ਸਾਨੂੰ ਲੈਟਰੀ ਚੋਂ ਨਿਕਲਿਆ ਜੀ।
ਲੈਟਰੀ ਚੋਂ ਕਾਹਨੂੰ, ਐਡਾ
ਉਹ ਵੇਚੀ ਨੀ ਤੁਸੀਂ ਟਿੱਬੇ ਵਾਲੀ ਪਿਛਲੇ ਗੇੜੇ?
ਕੀ ਵੇਚੀ ਹੈ?
ਡੂਢ ਕਿੱਲਾ ਵਾਹਣ।
ਵਾਹਣ।
ਉਹ ਠੇਕੇ ਤੇ ਆ ਉਹ।
ਲੈ ਉਹ ਮੈਨੂੰ ਕਹਿੰਦਾ ਤਾਇਆ, ਕਹਿੰਦਾ
ਉਹ ਭੈਣ ਦੇ ਲੰਨ ਲੋਕ ਨੇ ਯਾਰ।
ਅਸੀਂ ਹੁਣ ਕੇ ਅੱਜ ਗੇੜਾ ਮਾਰ ਕੇ ਆਏ ਆ ਤੇ।
ਅੱਗੇ ਮਕੰਦ ਨੇ ਹੋਰ ਪਿੰਡ ਲੈ ਲਈ ਤੇ ਇਹ ਤਾਂ ਕਿਵੇਂ ਨੇ ਵੇਚਤਾ ਡੂਢ ਕਿੱਲਾ। ਮੈਂ ਕਿਹਾ ਭਾਈ ਦੇਖੋ।
ਭੈਣ ਜਾਈ ਨਾ ਉੱਥੋਂ ਅੱਜ ਸਕੀਮ ਬਣਾ ਕੇ ਤੁਸੀਂ ਪਾਈਪ ਲਾਈਨ ਭੇਜਣੀ ਹੈ, ਪਾਣੀ?
ਪਾਈਪ ਲਾਈਨ, ਹਾਂ। ਪਾਣੀ ਉੱਥੇ ਸਾਡੇ ਪਾਣੀ ਨਹੀਂ ਹੈ ਯਾਰ, ਤਾਂ ਅਸੀਂ ਠੇਕੇ ਦੇ
ਭੇਜਾਂਗੇ। ਉਰਲੇ ਬੋਰ ਦਾ ਭੇਜਾਂਗੇ, ਉਰਲੇ ਦਾ ਉੱਤੇ।
ਓਏ ਉਰਲੇ ਦਾ ਤਾਂ ਭੇਜੇਗਾ ਡਰਾਈਵਰਾ, ਤੁਹਾਡੀ ਪਾਈਪ ਲਾਈਨ ਕਿਸੇ ਨੇ ਟੱਪਣ ਨਹੀਂ ਦੇਣੀ, ਤੁਹਾਡਾ ਬਿਹਾਰਾ ਮਾੜਾ।
ਸਾਡੇ ਸਾਰੇ ਯਾਰ ਨੇ ਯਾਰ।
ਬੰਦੇ ਸਾਰੇ ਆ।
ਵੱਟ ਤੋਂ ਲੈ ਜਾਂਗੇ ਕਿਸੇ ਦੀ।
ਹਾਂ।
ਵੱਟ ਤੋਂ ਕਿਵੇਂ ਲੈ ਜਾਊ, ਸਾਂਝੀ ਤੋਂ ਅਗਲੇ ਦੀ ਤੋਂ।
ਵੱਟਾਂ ਤੋਂ ਤਾਂ ਲਿਜਾ ਸਕਦੇ ਆ।
ਹਾਂ, ਸੁਣ
ਨਹੀਂ ਜੇ ਬੁਰਜੀਆਂ ਕੱਢ ਕੇ ਲੈ ਗਏ।
ਹਾਂ, ਤਾਂ ਲੈ ਜਾਂਗੇ ਅਸੀਂ ਖੰਭਿਆਂ ਤੇ।
ਨਹੀਂ ਲੱਗਣ ਦਿੰਦੇ।
ਤੁਸੀਂ 10 ਕੁ ਮਿੰਟਾਂ ਨੂੰ ਆਖੋਗੇ ਅਸੀਂ ਧਾਰਾ ਬੁੱਤ ਦੀ ਲੈ ਜਾਂਦੇ ਹਾਂ, ਮੈਨੂੰ ਐਂ ਲੱਗਦਾ।
ਖੰਭੇ ਹੀ ਲਾਵਾਂਗੇ ਡਰਾਈਵਰ।
ਖੰਭਿਆਂ ਉੱਤੇ ਦੀ ਤਾਂ ਪਾ ਦਿਆਂਗੇ ਨਾ।
ਉੱਚੀ।
ਹਾਂ, ਬੰਨ੍ਹ ਕੇ ਐਂ ਸਿੱਧੀ।
ਥੱਲੇ ਦੀ ਆਪੇ ਟੱਪੀ ਜਾਇਆ ਕਰਨਗੇ।
ਟੱਪੀ ਜਾਇਆ ਕਰਨਗੇ।
ਅੱਛਾ, ਉਹ ਗੱਲਾਂ ਗੱਲਾਂ ਚ ਨਹੀਂ ਲਾਈ ਜਾਂਦੇ ਕਿ ਸੱਚੀ ਨਹੀਂ ਲਾਉਂਗੇ?
ਨਾ, ਸੱਚੀ ਬਈ, ਗੱਲਾਂ ਹੀ ਕਰਨੀਆਂ।
ਕੀ ਆ, ਮੈਂ ਕਿਹਾ ਗੱਲਾਂ ਗੱਲਾਂ ਚ ਹੀ ਗੁਲਗੁਲੇ ਬਣਾ
ਪੁੱਛ ਲੈ ਡਰਾਈਵਰ ਤੋਂ।
ਸਾਰੇ ਲਾ ਦੀਂ ਜਿੰਨੇ ਪਏ ਆ, ਚੰਗਾ।
ਲਾ ਨਾ। ਗੱਡੀ ਵੇਚੀ ਇਹਨੇ, ਲੈ ਸਾਰੇ ਰੁਪਈਏ ਲਾ ਦਿਆਂਗੇ।
ਸਾਰੇ ਰੁਪਈਏ ਚੱਕ ਦੇ।
ਹਜੇ ਜ਼ਮੀਨ ਵਾਲੇ ਰੱਖੀ ਬੈਠਾ ਹੋਇਆ ਕੰਜਰ ਦਿਆ।
ਕਾਹਦੇ?
ਜਿਹੜੀ ਵੇਚੀ ਸੀ ਡੂਢ ਕਿੱਲਾ।
ਵੇਚੀ ਕਾਹਨੂੰ, ਠੇਕੇ ਦਿੱਤੇ ਭੈਣ ਦੇ ਲੰਨ ਦੇ, ਮਰੀ ਜਾਂਦੇ।
ਕੰਬਾਈਨ ਲਿਆਇਆ ਵੱਡੀ ਪ੍ਰੀਤ।
ਉਹ ਭੈਣ ਦੇ ਲੰਨ ਲੋਕ ਜਦ ਜਿਹੜੇ ਮਤਲਬ
ਨਾਭੇ ਤੋਂ ਲਿਆਇਆ, ਮੈਂ ਕਿਹਾ ਭਾਈ ਲਿਆਇਆ ਉਹ ਅਗਲੇ ਨੇ।
ਤੂੰ ਨਹੀਂ ਭਰ
ਅਗਲੇ ਨੇ।
ਹਾਂ।
ਪਰ ਦੋ ਕਨਾਲਾਂ ਦਿੱਤੀਆਂ।
ਭਰ ਦਿੱਤੀਆਂ ਨੇ ਤੂੰ ਚਾਚੇ
ਵੇਚੀਆਂ ਤਾਂ ਹੈਗੀਆਂ।
ਉਹ ਕਹਿੰਦਾ ਮੈਨੂੰ ਨੀਰਾ ਬੀਜਣ ਨੂੰ ਥਾਂ ਹੈ ਨਹੀਂ।
ਵੇਚੀਆਂ ਨੇ।
ਉਹ ਤਾਂ ਨੀਰਾ ਬੀਜਿਆ ਸੀ ਇਹਨਾਂ ਨੇ, ਕਹਿੰਦਾ ਸਾਡਾ ਤਾਂ ਬਾਹਰ ਨੂੰ ਪੈਂਦਾ।
ਦੋ ਕਨਾਲਾਂ ਵੇਚੀਆਂ ਯਾਰ।
ਤਾਂ ਵੇਚੀਆਂ ਨੇ ਗਾਹਾਂ ਦੀ।
ਉੱਥੇ ਨੀਰਾ ਨਹੀਂ ਬੀਜਿਆ, ਨੀਰਾ ਤਾਂ ਉਹ ਬੀਜਦਾ ਮਾਲਕ।
ਹਾਂ।
ਓਏ ਮਾਲਕ ਨੇ ਕੰਜਰ ਦੇ ਠੇਕੇ ਤੇ ਸਾਲ ਭਰ ਵਾਸਤੇ ਲਈਆਂ।
ਫਿਰ ਅਸੀਂ ਵੀ ਸਾਲ ਭਰ ਦਿੱਤੀ ਹੈ।
ਗਾਹਾਂ ਨੂੰ ਪਤਾ ਲੱਗ ਜੀ ਜਦੋਂ ਮੈਂ ਕਣਕਾਂ ਵੇਲੇ ਬੀਜੂ ਬਾਹਨ ਤਾਂ।
ਹਾਂ, ਅਸੀਂ ਵੀ ਬੀਜ ਲਾਂਗੇ, ਏਡੀ ਕਿੱਡੀ ਗੱਲ ਹੈ।
ਆਹ ਠੇਕੇ ਤੇ ਠੇਕੇ ਤੇ ਲੈ ਕੇ ਰੱਖ
ਚੱਲ ਗਏ, ਇਹਦੇ ਨਾਲ ਕੀ ਜਿਹੜਾ ਕਰ ਬੀਜੀ ਕੁੱਕੜ ਨਾਲ ਐਵੇਂ।
ਬੌੜਾ ਹੈ ਯਾਰ, ਇਹਨੂੰ ਕੀ ਆਖਦਾ?
ਅਗਲੇ
ਉਹ ਜਿਹੇ ਭੈਣ ਦੇ ਲੰਨ ਨੇ ਜਿਹੜੇ ਕਹਿੰਦੇ ਆ।
ਹਾਂ, ਉੱਲੂ ਹੁੰਦੇ ਆ।
ਹਾਂ।
ਬੈਠਾ
ਪੁੱਛੋ ਭੈਣ ਦੇ ਲੰਨੋ।
ਲੋਕ ਹੀ ਦੱਸ ਦਿੰਦੇ ਮਕੰਦ, ਕਿਸੇ ਦਾ ਧੀ ਪੁੱਤ ਨਸ਼ੇ ਤੇ ਲੱਗ ਜਾਏ ਨਾ, ਘਰ ਵਾਲੇ ਨੂੰ ਪਤਾ ਨਹੀਂ ਲੱਗਦਾ, ਲੋਕ ਪਹਿਲਾਂ ਦੱਸ ਦਿੰਦੇ ਆ, ਭਾਈ ਤੁਹਾਡਾ ਮੁੰਡਾ ਖਰਾਬ ਹੋ ਗਿਆ, ਸਾਂਭ ਲਓ।
ਹਾਂ, ਲੋਕ ਭੈਣ ਦੇ ਲੰਨ ਨੇ ਅੱਜ ਕੱਲ੍ਹ, ਦੇਖ ਕੇ ਰਾਜੀ ਨਹੀਂ ਕੋਈ, ਤੂੰ ਮਾੜਾ ਮੋਟਾ ਬਸ ਹਿਸਾਬ
ਭਾਈ ਟੈਲੀਫੋਨ ਨਾਲੋਂ ਵੱਧ ਖਬਰ ਪਹਿਲਾਂ ਆਉਂਦੀ ਹੈ ਇੱਥੇ ਲੋਕਾਂ ਕੋਲੇ।
ਮੰਨ ਗਿਆ, ਪਿੰਡ 'ਚ ਵੀ ਐਂ ਗੱਲ ਹੁੰਦੀ।
ਹਰੇਕ ਭੈਣ ਦਾ ਲੌੜਾ ਅੱਜ ਕੱਲ੍ਹ ਪੱਤਰਕਾਰ ਆ, ਹਰੇਕ ਵਕੀਲ ਬਣਿਆ ਫਿਰਦਾ।
ਹਾਂ, ਇਹ ਵੀ ਠੀਕ ਹੈ ਗੱਲ।
ਤੇ ਹਰੇਕ ਕਹੂ ਮੈਂ ਲੀਡਰ ਆ, ਮੇਰੀ ਜੇਬ 'ਚ ਆ ਫਲਾਨਾ।
ਹਾਂ।
ਲੈ ਮੈਨੂੰ ਪਰਸੋਂ ਹੀ ਡਰਾਈ ਜਾਵੇ।
ਅੱਛਾ।
ਹਾਂ, ਉਹ ਨਹੀਂ ਹੈਗਾ ਤੇਰਾ ਕਾਟੋ ਕਿਹੜਾ ਛੋਰ ਜਾ।
ਇਹ ਗੱਲ ਮੈਂ ਤੈਨੂੰ ਦੱਸਦਾ, ਬਾਹਲੀ ਲੰਮੀ ਹੈ, ਮਤਲੀ ਜ਼ਮੀਨ ਵੇਚੇ ਦਾ ਮਿਹਣਾ, ਬਾਹਲਾ ਲੰਮੀ ਗੱਲ ਮੈਂ ਤੈਨੂੰ ਦੱਸਦਾ।
ਬਾਈ ਜੱਟ ਦਾ ਕਾਲਜਾ ਮੱਚ ਜਾਂਦਾ ਜੇ ਉਹ ਜ਼ਮੀਨ ਵੇਚੀ ਦਾ ਕੋਈ ਦੇ ਦੇ ਮਿਹਣਾ।
ਹਾਂ, ਮੱਚਦਾ ਬਈ।
ਹਾਂ।
ਮਤਲੀ ਸਾਨੂੰ ਪੈ ਗਈ ਲੋੜ ਤੇ ਲੋਨ ਸੀ ਸਾਡਾ 5-4 ਲੱਖ ਦਾ ਡਰਾਈਵਰ ਤੇ ਮੇਰਾ।
ਅੱਛਾ।
ਭਰਾਵਾ, 2 ਕਨਾਲਾਂ ਉਦੋਂ ਵੇਚੀਆਂ ਸੀ, ਐਵੇਂ ਤੈਨੂੰ ਝੂਠ ਨਹੀਂ ਮਾਰਦੇ, ਵੇਚਣੀਆਂ ਪੈ ਗਈਆਂ।
ਤੈਨੂੰ ਬਿਆਨ।
ਅੱਛਾ, ਸਾਨੂੰ ਇੱਕ ਬੰਦੇ ਨੇ ਮਿਹਣਾ ਮਾਰਿਆ।
ਅੱਛਾ, ਅੱਛਾ।
ਉਹ ਕਹਿੰਦਾ ਵੀ ਤੁਸੀਂ ਵਾਹਣ ਵੇਚਤਾ, ਮੈਂ ਕਿਹਾ ਹਾਂ।
ਅੱਛਾ।
ਤੇ ਉਦੋਂ ਬਾਅਦ ਕੀ ਬਣਿਆ ਬਈ? ਉਹ ਸਾਲ ਇੱਕ ਟੱਪਿਆ, ਉਹਦਾ 1.5 ਕਿੱਲਾ ਵੀ ਪਹੀ ਦੇ ਨਾਲ ਉਹਨੇ ਚੱਕਤਾ। ਉਹਨੇ ਚੱਕਤਾ। ਮੈਂ ਕਿਹਾ ਲੈ ਅੱਜ ਮਿਹਣਾ ਮੁੜ ਗਿਆ ਭੈਣ ਦੀ ਫੁੱਦੀ। ਅੱਛਾ, ਉਦੋਂ ਬਾਅਦ ਮੁੜ ਕੇ ਬਈ ਉਹ ਗੱਲ ਨਹੀਂ ਕਰੀ ਉਹਨੇ ਕਦੇ ਵੀ ਵਾਹਣ ਵੇਚਿਆ।
ਹਾਂ, ਮੁੜ ਗਈ ਭਾਜੀ।
ਇਹ ਲੋੜਾਂ ਯਾਰ ਬੰਦਿਆਂ ਤੇ ਹੀ ਪੈਂਦੀਆਂ ਨੇ, ਕੋਈ ਵੱਡੀ ਗੱਲ ਤਾਂ ਨਹੀਂ ਹੈ।
ਢਿੱਲ ਮੱਠ ਚ ਤਾਂ ਖਰ ਵਿਕ ਜਾਂਦੀ ਹੈ ਜ਼ਮੀਨ।
ਦੇਖ ਤਾਂ ਵੱਡੇ ਵੱਡੇ ਰਾਜਿਆਂ ਦੀਆਂ ਵਿਕ ਜਾਂਦੀਆਂ।
ਜਾਂ ਕਿਸੇ ਨੇ ਕੁੜੀ ਕਤਰੀ ਦਾ ਵਿਆਹ ਕਰਨਾ ਜਾਂ ਕੋਈ ਢਿੱਲ ਮੱਸ ਆ ਗਈ ਭਾਈ, ਉਦੋਂ ਮਜਬੂਰੀ ਚ ਬੰਦਾ ਵੇਚ
ਚੱਲ ਗਏ ਫਿਰ।
ਚੱਲ ਯਾਰ।
ਹੈਂ?
ਚੱਲ।
ਹਾਂ, ਸੋਟਾ
ਆ ਜਾ, ਇਹ ਤਾਂ ਭੈਣ ਦੀ ਫੁੱਦੀ ਮਾਰੀ ਜਾਂਦਾ ਬੰਦਾ।
ਇਹਦੇ ਮਗਰ ਕੀ ਕਰਦੇ ਆ ਬੋਲੇ ਦੇ?
ਚੱਲ ਯਾਰ। ਹੈਂ? ਐ ਨਾ ਟੱਪ ਚੱਲੀਏ ਡਰਾਈਵਰਾ।
ਗੱਲਾਂ ਗੱਲਾਂ ਚ ਕੰਜਰ
ਸਿੱਧਾ ਬੱਸ ਪੈ
ਰੱਖੀ ਨਹੀਂ ਬੈਠਾ ਹੋਈ ਛਿਟਕਾ।
ਹੈਂ?
ਰੱਖੀ ਨਹੀਂ ਬੈਠਾ ਕੋਈ ਛਿਟਕਾ।
ਲੈ, ਅੱਜ ਦਾ ਲੈ ਲੈ, ਖੋਲ ਲੈ ਦਾ।
ਦੇਖ, ਮਾਜ ਨਾ ਮਾਜ ਨਾ ਦੇਖ ਲਾ।
ਬੋਲਦਾ। ਮਾਜ ਨਾ।
ਆਈ ਤੁਸੀਂ ਠੂਠੀ ਮਾਰੇ ਹੋਏ, ਮੈਨੂੰ ਤਾਂ
ਐ ਨਹੀਂ ਕਹਿੰਦਾ ਵੀ ਮੇਰੇ ਖੇਤ ਆਏ ਆ ਭਰਾ ਹੈ ਨਾ।
ਚੱਲ ਪਰਸੋਂ ਲਾ ਲਾਂਗੇ ਪਾਣੀ ਫਿਰ, ਹੈਂ?
ਹੈਂ? ਪਰਸੋਂ ਲਾ ਲਈਂ।
ਹਾਂ।
ਜੇ ਮੈਂ ਨਾ ਵਿਆਹ ਗਿਆ ਭਾਈ, ਫਿਰ ਤਾਂ ਲਾ ਲਈਂ ਮਕੰਦ।
ਚੱਲ ਕੋਈ ਨਹੀਂ, ਤੂੰ ਦੱਸ ਦੀਂ, ਗੇੜਾ ਮਾਰਦਾ ਹੀ ਰਹਿੰਦਾ
ਉਹ ਆਪਣਾ। ਸਾਡਾ ਪਾਲੀ ਦੱਸਿਆ ਤੈਨੂੰ ਜੋ ਕਣਕ ਲੈਣ ਗਿਆ।
ਹਾਂ, ਚੱਲ ਆ ਜਾ। ਆ ਜਾ, ਚੱਲ ਅੱਜ ਪਰੇ ਬੰਡ ਮਾਰੇ।
ਯਾਰ, ਰਾਤ ਨੂੰ ਛੱਡ ਲਾਂਗੇ ਪਰ।
ਆਪਾਂ ਉਹਦੇ ਤੋਂ ਪੁੱਛ ਲਾਂਗੇ ਯਾਰ, ਹੈਂ? ਮੇਜਰ ਤੋਂ।
ਹਾਂ, ਆਈਂ ਕਰਾਂਗੇ।
ਹੈਂ?
ਠੀਕ ਹੈ।
ਹੋਰ ਐਵੇਂ ਬੰਡ ਮਾਰੇ।
ਚੱਲ ਫਿਰ ਮੋੜ ਮੋਟਰਸਾਈਕਲ।
ਤੁਰ ਕੇ ਆਏ ਆ ਸਾਲੇ ਤੋਂ ਆਉਂਦਾ ਹੈ।
ਤੇ ਆਪਾਂ ਚੜ੍ਹ ਕੇ ਤਾਂ ਆਏ ਆ ਯਾਰ।
ਓਏ ਆਉਂਦਾ ਯਾਰ ਖਸਮਾ।
ਆ ਘਰੋਂ ਫੋਨ ਵੀ ਆਈ ਜਾਂਦਾ।
ਚੱਕ ਲੈ, ਕੀ ਕਹਿੰਦਾ ਹੈ?
ਹੈਂ?
ਚੱਕ ਲੈ, ਚੱਕਣਾ।
ਚੱਲ ਫਿਰ ਉਹ ਕੱਟਿਆ ਗਿਆ।
ਕੱਟਿਆ ਗਿਆ।
ਉਹ ਉਡੀਕਦੇ ਹੋਣੇ ਆ, ਧਾਰ ਧੂਰ ਕੱਢਣੀ ਆ।
ਹਾਂ, ਪਸ਼ੂਆਂ ਦਾ। ਚੱਲ ਘਰੇ ਚੱਲਦੇ ਆ ਫਿਰ ਆਪਾਂ, ਹੈਂ?
ਹਾਂ।
ਇਹ ਤਾਂ ਗੁਰਦਿਆਲ ਤਾਂ ਤੂੰ ਐਂ ਲਾ ਲਾ, ਭੈਣ ਦਾ ਲੰਨਾ ਤੀਵੀਆਂ ਦਾ ਯਾਰ ਹੈ।
ਤੀਵੀਆਂ ਦਾ ਯਾਰ ਹੈ, ਖੇਤ
ਇੱਥੇ ਬੈਠਾ ਬੰਡ ਮਰਾਈ ਜਾਂਦਾ, ਕੀ ਕਰ ਟੱਟੇ ਫੜਦਾ ਇੱਥੇ।
ਜੀਰਾ ਵਢਾਈ ਜਾਂਦਾ।
ਹਾਂ। ਉਹ ਦੇਖੀਂ ਕਿਹੜੇ ਲੋਟ ਮੰਜੇ ਖੜੇ ਕਰੀ ਜਾਂਦਾ ਮੇਰਾ ਸਾਲਾ। ਚੱਲ ਭੈਣ ਦਾ ਤੂੰ ਬਾਹਰ ਜਾਵੇ ਖੜ ਕੇ। ਹੋਰ ਦੱਸ ਕੋਈ ਨਵੀਂ ਤਾਜ਼ੀ ਗੱਲ ਆ?
ਬਸ।